ਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਵੀਡੀਓ 'ਚ। ਜਿੰਦੇ ਵੱਸਦੇ ਰਹੋ। ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਲੋ ਵੀ 10 ਮਿੰਟਾਂ 'ਚ ਸੌਦਾ ਆਇਆ tractor, 20 ਮਾਡਲ ਆਪਾਂ ਲੈ ਲਿਆ। ਰੇਟ ਤੁਹਾਨੂੰ ਐਂਡ 'ਚ ਦੱਸਾਂਗੇ ਤੇ ਸਾਰੇ ਜਾਣੇ ਦੱਸਿਓ tractor ਕਿੱਦਾਂ ਦਾ ਲੱਗਿਆ। ਘਰੇ ਜਾ ਕੇ ਤੁਹਾਨੂੰ ਦਿਖਾਉਂਦੇ ਆ। 20 ਮਾਡਲ ਆ, 2000 ਘੰਟਾ ਚੱਲਿਆ ਵਾ tractor, 3630 super plus ਇਹ ਆਪਾਂ ਲੈ ਲਿਆ ਵਾ tractor. ਬੰਦੇ ਆਪਣੇ ਸਾਰੇ ਜੁੜੇ ਪਏ ਨੇ, ਜੁੜੇ ਪਏ ਨੇ। ਬਾਕੀ ਚੱਲ ਰਿਹਾ ਕੰਮ ਕਾਜ ਤੇ tractor ਲੈ ਲਿਆ, ਬਾਪੂ ਵੇਖਦਾ। tractor 36 ਦੀ ਲਾਈਟਾਂ ਲੂਟਾਂ ਲੱਗੀਆਂ, ਬੰਪਰ ਬੰਪਰ ਆਪਾਂ ਨੂੰ ਲਵਾਉਣਾ ਪੈਣਾ, ਲਵਾਉਣਾ ਪੈਣਾ ਬੰਪਰ ਬੰਪਰ। ਤੇ ਬਾਕੀ tractor ਬਹੁਤ ਸੋਹਣਾ ਬਣਿਆ, ਟਾਇਰ ਨਾਲ ਦੇ, ਸਾਰਾ ਕੁਝ ਨਾਲ ਦਾ, ਟਾਇਰ 30 40 ਪੈਸੇ ਨਾਲ ਦੇ ਹੀ ਏ। ਤੇ ਬਾਕੀ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਸਾਰਾ tractor ਆ। ਬਸ ਆਏ ਆ ਆਪਾਂ 10-15 ਮਿੰਟਾਂ 'ਚ ਹੀ ਆਏ ਆ, 10-15 ਮਿੰਟਾਂ 'ਚ ਸੌਦਾ ਹੋ ਗਿਆ, tractor ਲੈ ਲਿਆ, ਲੈ ਲਿਆ ਫਿਰ ਹੌਲੈਂਡ। ਹੁਣ ਵੇਖਦੇ ਆ ਹੌਲੈਂਡ ਵਾਲੇ ਕਿੰਨੇ ਕੁ ਸਬਸਕ੍ਰਾਈਬ ਕਰਦੇ ਆ ਆਪਣੇ ਚੈਨਲ ਨੂੰ। ਜੀਂਦੇ ਵੱਸਦੇ ਰਹੋ ਤੇ ਦਿਖਾਉਂਦੇ ਆ ਤੁਹਾਨੂੰ ਘਰੇ ਜਾ ਕੇ ਸਾਰੇ ਇਹਦੇ ਦੇਣੇ ਆ, ਇੰਟਰੋਡਕਸ਼ਨ ਦੇਣੇ ਆ ਸਾਰੇ ਇਹਦੇ ਬਾਰੇ। ਲਓ ਵੀ ਮਿੱਤਰੋ, ਆਪਾਂ ਲੈਣ ਲੱਗੇ ਡੱਬਾ। ਡੱਬਾ ਲੈਣ ਲੱਗੇ ਆ ਤੇ ਭਾਈ ਲੈ ਰਿਹਾ ਡੱਬਾ ਮਠਿਆਈ ਦਾ। ਸ਼ੀਸ਼ਾ ਸ਼ੀਸ਼ਾ ਲੱਗਾ ਉੱਪਰ, ਐਨ ਗੱਲਬਾਤ ਫੁੱਲ। ਚੈੱਕ ਕਰ ਲਓ ਪੂਰਾ, ਸੈੱਟ ਵਾ ਪੂਰੀ ਐ, ਆਵਾਜ਼ ਕੋਈ ਸਿਰਾ ਆਵਾਜ਼ ਆ, tractor ਇੱਕ ਨੰਬਰ ਗੁੱਡ ਵਾ। ਰੰਗ ਰੁੰਗ ਦਾ ਵੀ ਸਾਫ, ਉੱਚੇ ਪੈਪ ਦਾ ਨਵਾਂ ਵਾ, ਟੌਪ ਮਾਡਲ ਚ ਆ ਇਹ, ਸੁਪਰ ਪਲੱਸ ਟੌਪ ਮਾਡਲ ਚ ਆ। ਬਾਕੀ ਸਾਰੇ ਜਣੇ ਦਿਓ ਭਾਈ ਨੂੰ ਵਧਾਈਆਂ, ਕਿਉਂਕਿ ਭਾਈ ਹੁਣਾਂ ਪਹਿਲਾਂ tractor ਇਹ ਲਿਆ। ਚੱਲ ਰਹੀ ਦੁਨੀਆਦਾਰੀ। ਲਓ ਮਿੱਤਰੋ, ਤੁਸੀਂ tractor ਦੇਖਿਆ ਨਾ 3630 ਤੇ ਬਹੁਤ ਵਧੀਆ 20 ਮਾਡਲ ਆਪਾਂ ਲਿਆ, ਚੱਲਿਆ ਹੈਗਾ 2000 ਘੰਟਾ, 2050 ਘੰਟੇ ਚੱਲਿਆ tractor. ਕੰਡੀਸ਼ਨ ਵਧੀਆ, ਇੱਕ ਹੱਥ ਚੱਲਿਆ ਵਾ। ਉਹ tractor ਲਿਆ ਆਪਾਂ 5.5 ਲੱਖ ਦਾ, ਕਿਉਂਕਿ tractor ਆਪਣੀਆਂ ਅੱਖਾਂ ਸਾਹਮਣੇ ਚੱਲਿਆ ਠੀਕ ਸੀ। ਤੇ ਚਲੋ, ਤੇਰਾ ਵਧਾਈਆਂ ਵਧੂਈਆਂ ਦਿਓ ਭਾਈ ਨੂੰ। ਤੇ ਬਾਕੀ ਦੇਖੋ ਅੱਗੇ ਬੱਕਰੀਆਂ ਵਾਲੀ ਵੀਡੀਓ ਦੇਖੋ, ਬੱਕਰੀਆਂ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ, ਬੱਕਰੀਆਂ ਦੇ farm ਦੀ ਕੀ ਹਿਸਾਬ ਕਿਤਾਬ ਆ। ਦੇਖੋ ਅੱਗੇ ਬੱਕਰੀਆਂ ਵਾਲੀ ਵੀਡੀਓ। ਲਓ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਬੱਕਰੀਆਂ ਦੇ Kang farm.
ਬੱਕਰੀਆਂ ਦਾ ਕਾਰੋਬਾਰ ਵਧੀਆ ਯਾਰ, ਬਹੁਤ ਟੌਪ ਦੀ ਬਰੀਡ ਇਹਨਾਂ ਕੋਲ, ਬਹੁਤ ਸਿਰਾ ਬਰੀਡ ਆ। ਭਾਜੀ ਹੈ ਨਹੀਂ ਤੇ ਨਹੀਂ ਤੁਹਾਨੂੰ ਦਿਖਾਉਣਾ ਹੀ ਵਿੱਚ ਜਾ ਕੇ ਸਾਰਾ ਕੁਝ। ਕਿਉਂਕਿ ਖੇਤੀ ਦੇ ਨਾਲ ਨਾਲ ਆਪਾਂ ਨੂੰ ਇਹ ਵੀ ਕੰਮ ਕਰਨੇ ਚਾਹੀਦੇ ਜਿਨ੍ਹਾਂ ਨਾਲ ਆਪਣਾ ਐਕਸਟਰਾ ਆਮਦਨ ਆਵੇ, ਤੇ ਕਿਉਂਕਿ ਖੇਤੀ 6 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਆਉਣੀ ਹੈ ਤੇ ਖਰਚਾ ਆਪਾਂ ਰੋਜ਼ ਲਾਉਣਾ ਵਾ। ਬਖਤਾਂ ਬੁਖਤਾਂ ਵੀ ਰੱਖੀਆਂ, ਸਾਰਾ ਕੁਛ। ਇਹ ਕੰਮ ਕਰਨਾ ਚਾਹੀਦਾ ਆਪਾਂ ਨੂੰ।
ਪਰ
ਦੇਖੋ ਮਿੱਤਰੋ, ਜਗ੍ਹਾ ਜੁਗਾ ਬਣੀ, ਕਿੰਗ farm patiala.
ਇਸਨੇ ਹੈ ਨਰੂਲਾ ਜੀ।
ਚੰਗਾ ਵਧੀਆ ਦੁੱਧ ਬਹੁਤ ਮਹਿੰਗਾ ਵਿਕਦਾ, ਬੱਕਰੀਆਂ ਬਹੁਤ ਮਹਿੰਗੀਆਂ ਵਿਕਦੀਆਂ, ਭੇਡਾਂ ਵੀ ਰੱਖੀਆਂ, ਕਚੋਰਾਂ ਵੀ ਰੱਖੀਆਂ।
ਕਿਵੇਂ ਹੈਗਾ? ਕਿਹੜੀ
हाँ, चीनी मक्खी।
ਕਿਹੜੀ?
हाँ, चीनी मक्खी खड़ी है।
ਅੱਛਾ, ਕਿਹੜੀ ਹੈ?
चीनी मक्खी।
चीनी मक्खी।
हाँ जी।
इसका नाम है?
मक्खी चीनी कहते हैं, मक्खी चीनी कहते हैं।
इसको जो आ निकले निकले होते हैं।
ਆ ਸਾਰੀਆਂ ਸੂਣ ਵਾਲੀਆਂ ਕਿ ਸੂਈਆਂ ਵਾ?
ये सारी सूने वाली है जी।
ਠੀਕ।
नहीं, इसको नरूला जी मक्खी चीनी बोलते हैं, जो ब्लैक को बोलते हैं तो ब्लैक ही कहते हैं।
ਸੌਰੀ।
नहीं, ये अलग अलग।
जो थोड़ा सा ऐसे बिच कलर है उसको क्या बोलते हैं?
लाल डब्बी।
लाल डब्बी।
ਥੱਲੇ ਹੁਣ ਥਾਂ ਗਿੱਲਾ ਹੋ ਗਿਆ ਨਾ।
हाँ जी।
ਇਹ ਦੋ ਪਸ਼ੂ ਗੱਭਣਾਂ ਹੋ ਗਏ ਨਾ, ਇਹ ਥੋੜੇ ਹਲਕੀਆਂ ਹੋ ਗਈਆਂ, ਵੱਡੀਆਂ।
हाँ, ऐसा बिजली में बच्चे।
ਆ ਵੇਚਣ ਵਾਲੀਆਂ, ਸੂਣ ਵਾਲੀਆਂ ਵਾ, ਉਹ ਬੱਚੇ ਆ ਇਹਨਾਂ ਦੇ।
ਇਹ ਪਹਿਲਾਂ ਸੂਣ ਵਾਲੀ ਹੋ ਗਈਆਂ, ਇਹ ਬਾਅਦ ਸੂਣ ਵਾਲੀ ਹੋ ਗਈ।
ਘੈਂਟ ਹੀ ਇਹ ਕੰਮ, ਕਮਾਈ ਵਾਲਾ ਸੌਦਾ ਵਾ। ਮੇਰਾ ਭਰਾ ਕੋ ਕਰੇ ਤੇ ਸਬਸਿਡੀ ਬਹੁਤ ਆ। ਨਹੀਂ ਤਾਂ 20 ਬੱਕਰੀਆਂ ਤੇ ਲੈਨੇ ਆਪਾਂ 20 ਲੱਖ ਤੇ ਆਪਾਂ ਨੂੰ 10 ਲੱਖ ਹੀ ਤਾਰਨਾ ਪੈਣਾ ਵਾ। ਮਹਾਰਾਜ ਦੋ ਦੋ ਬੱਚੇ ਦਿੰਦੀਆਂ ਵਾ, ਫਾਇਦਾ ਵਾ। ਭਾਵੇਂ ਚਲੋ ਦੇਖਾਂ ਕਰਾਂਗੇ ਕਾਰੋਬਾਰ, ਪਰ ਆਪਾਂ ਤਾਂ ਇਹ ਦੇਖਣ ਹੀ ਆਏ ਆ ਮੁੰਡੇ ਮਿੱਤਰ ਨਾਲ, ਕਹਿੰਦਾ ਦੇਖ ਕੇ ਆਉਣਾ farm, ਫਿਰ ਆਪਾਂ ਆ ਗਏ। ਬਹੁਤ ਤਕੜਾ ਵਾ ਇੱਧਰ ਐਨ ਬਥੇਰੀ ਜਗ੍ਹਾ ਵਾਲੀ ਘੁੰਮਣ ਨੂੰ ਚੁਗਣ ਨੂੰ।
ये जो है ये 3 महीने के हैं, ये जो है हफ्ते हफ्ते के बच्चे हैं।
ਉਹ 3 ਮਹੀਨੇ ਦਾ ਉਹ ਕਾਲਾ ਆ।
हाँ जी, हाँ जी।
ਇਹ ਆ ਹਫਤੇ ਹਫਤੇ ਆ ਤੇ ਦਿਸਣ ਹੀ ਦੇ ਆ।
हाँ जी, हाँ जी।
ਹੈਲੋ। ਹਾਂ ਜੀ।
ਇਹ 3 ਮਹੀਨੇ ਦਾ ਐਡਾ। ਅੱਛਾ ਜੀ। ਇਹ ਮਹੀਨੇ ਤੇ ਜਿਹੜਾ ਉਹ
ਹੈਲੋ।
वो वाला जी 3 महीने के बच्चे हैं।
उसका कद वो है
ये भी और हाइट करेगा ना जी।
ਥੋੜਾ ਕਮਜ਼ੋਰ ਰਹਿ ਗਈ।
है ना?
ਨਹੀਂ, ਦੂਜੀ ਗੱਲ ਇਹ ਉਹ ਕਿੰਨੇ ਟਾਈਮ ਤੱਕ ਤਿਆਰ ਹੋ ਜਾਊਗਾ, ਮਤਲਬ ਬਣਨ ਵਾਲਾ?
ये बनने वाले सूने के वास्ते साल लगेगा जी।
ਹਾਂ, ਠੀਕ ਆ।
हाँ जी।
ਅੱਛਾ, ਨਹੀਂ ਆਇਆ।
ਇਹ ਹਫਤੇ ਹਫਤੇ ਦੇ ਆ। ਇਹ ਸਾਰੀ 3-3 ਮਹੀਨੇ ਦੇ ਨਰੂਲਾ ਜੀ?
हाँ जी, बड्डे वाले साढ़े तीन।
ਵੱਡੇ ਵਾਲੇ ਸਾਰੇ ਤਿੰਨ ਤਿੰਨ ਮਹੀਨੇ ਦੇ ਆ।
ਵੱਡੇ ਵਾਲੇ ਤਿੰਨ ਤਿੰਨ ਦੇ ਤੇ ਛੋਟੇ ਤੇ ਥੋੜੇ ਦਿਨਾਂ ਦੇ ਆ।
दो दो महीने के हैं, 2.5 महीने के हैं, 1 महीने
ਅੱਛਾ ਅੱਛਾ
ਭੇਡਾਂ ਵੀ ਅੰਦਰ, ਉਹ ਵੀ ਤੁਹਾਨੂੰ ਦਿਖਾਉਣੇ।
के हैं, 15 दिन के, 4 दिन के बच्चे सब इसी में।
ਅੱਛਾ, 2। ਅੱਛਾ ਅੱਛਾ, ਜੋ ਇਹ ਗੱਬਣ ਕਿੰਨੇ ਚਿਰ ਚ ਹੋਣੇ ਵਾਲਾ ਹੈ? ਮਹੀਨੇ ਦੇ ਕਿਦਾਂ ਹੋ ਜੂ ਮੰਥਲੀ ਇਹ?
मान के चलो एक महीना गैप ਛੱਡ के फिर गब्बन कराते हैं जी।
ये 4 महीने के ਗੱਬਣ करा देते हो?
नहीं नहीं, जैसे सू गई,
हाँ जी। नहीं नहीं, जो ये बच्चे कितने ਚਿਰ ਤੱਕ
ਬੱਚੇ ਇਹ
ये तो साल में हो जाएंगे गब्बन।
ਗੱਬਣ ਹੋਣੇ?
ਸਾਲ ਮੇਂ ਤਿਆਰ ਹੋਏਗੇ।
ਸਾਲ ਚ ਹੋਣੇ ਗੱਬਣ।
ਹਾਂ,
ਠੀਕ ਹੈ, ਠੀਕ ਹੈ।
ਸਰਦੀ ਵੈਦਰ ਡੇਲੀ ਕਰੋ ਚੈੱਕ ਮਿੱਤਰੋ ਭੇਡਾਂ ਵੀ।
ਆ ਪਰਾਲੀ ਪੱਕੇ ਖਾਈ ਜਾਂਦੇ ਵੀਰੇ।
ਭਾਈ, ਇਹਨਾਂ ਲਈ ਇਹੋ ਪੱਠਾ ਬਹੁਤ ਕੀਮਤੀ ਏ।
ਹਾਂ।
ਠੀਕ ਆ, ਬਾਕੀ ਦੱਸਾਂ ਗੱਲ ਕੀ, ਇਹ ਬਾਹਰ ਜ਼ਿਆਦਾ ਗੰਦ ਗੁੰਦ ਨੂੰ ਮੂੰਹ ਮਾਰਦੀਆਂ, ਇੱਥੇ ਉਹ ਚੀਜ਼ਾਂ ਹੈ ਨਹੀਂ ਨਾ।
ਨਾ ਨਾ। ਹੂੰ।
ਉਹ ਉਧਰ ਵੀ ਜਾ, ਉਹ ਵੇਖੋ ਭੱਜੀਆਂ ਫਿਰਦੀਆਂ ਬਹੁਤ ਨੇ, ਉਹ ਪਰਾਂ ਚਰਨ ਦੀਆਂ, ਉਹ ਪਰਲੀ ਸਾਈਡ ਤੇ
ਹਾਂ ਜੀ। ਉਹਨਾਂ ਨੂੰ ਦੇਖੀਏ ਕੱਢਦੇ ਆ।
ਉਹ ਲੈਂਦੀਆਂ ਨਜ਼ਾਰੇ ਪਈਆਂ।
ਹਾਂ ਜੀ।
ਇੱਧਰ ਵੀ ਕਰੋ ਚੈੱਕ।
ਹਾਂ ਜੀ। ਇਹ ਬਖਤਾਂ ਬੈਠੀਆਂ
ਇਹ ਬਖਤਾਂ ਤੇ ਭਾਈ ਤਾਂ ਰੱਖਦੇ ਸਫਾਈ। ਉਹ ਇੱਧਰ ਬਹੁਤ ਕੋ ਰੱਖਿਆ ਜੀ,
ਹੈ।
ਮਾਰਦੇ ਨਿਗਾਹ ਇੱਧਰ ਵੀ।
ਇਹ ਮੁਰਗੀਆਂ ਦਾ ਖਾ ਗਿਆ ਕਹਿੰਦੇ ਚਾਰ ਪਾਤਾ।
ਅੱਛਾ ਜੀ।
ਭਾਈ ਘੱਟ ਆ ਯਾਰ ਜਿਵੇਂ ਬੰਦੇ ਕੋਲ ਹਨਾ ਕਿ ਨਹੀਂ ਜੀ?
ਹੂੰ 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 ਹੂੰ।
ਆ ਗੋਲ ਰੱਖ ਕੇ
ਸਹੀ ਸਹੀ, ਕਰੋ ਚੈੱਕ।
ਹੈ ਦੋ ਹੀ ਹੈ।
ਦੋ ਹੀ ਹੈ ਜੀ।
ਉੱਪਰ ਉੱਪਰ ਸਿਰ ਤੱਕ ਮੁਰਗੀਆਂ ਚਾਰ ਪਾਤਾ ਕਾਂ ਸਾਰੀਆਂ ਦਾ।
ਅੱਛਾ ਜੀ।
ਜਿਵੇਂ ਨਾ ਕੋਈ ਬੰਦਾ ਯਾਰ ਸਫਾਈ ਨਹੀਂ ਹੈ।
ਉਹ ਅੰਦਰ ਅੰਦਰ ਤਾਂ ਠੀਕ ਆ।
ਠੀਕ ਹੈ।
ਹਾਈਟ ਇਹਦੀ ਠੀਕ ਆ ਕਿ ਹੋਰ ਚਾਹੀਦੀ ਉੱਚੀ ਭਾਈ?
ਬਹੁਤ ਹੈ ਯਾਰ, ਠੀਕ ਯਾਰ। ਪੱਥਰ ਦੀ ਪਾਵੇ ਤੇ ਜੇ ਲੋਹੇ ਦੀ ਪਾ ਕੇ ਉੱਪਰ ਥੱਲੇ ਉਹ ਪਾ ਦੇ।
ਭਾਈ ਫਿਰ ਥੱਲੇ ਉਹ ਲਾਉਣਾ ਪੈਣਾ।
ਫਾਈਬਰ।
ਆਹੋ, ਉਹ ਡੱਫ ਕਹਿੰਦੇ ਉਹਨੂੰ, ਡੱਫ ਲਾਉਣਾ ਪੈਣਾ।
ਹਾਂ, 12 12 ਕੁ ਰੁਪਏ ਫੁੱਟ ਦਿੰਦੇ ਆ ਸਾਡੇ ਤਾਂ, ਤੁਹਾਡੇ ਪਤਾ ਨਹੀਂ ਕੀ ਰੇਟ।
ਹਾਂਜੀ ਹਾਂਜੀ। ਲਓ ਵੀ ਮਿੱਤਰੋ, ਤੁਹਾਡਾ ਦਿਲ ਤੋਂ ਧੰਨਵਾਦ, thank you video ਵੇਖਣ ਲਈ, ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਰੱਬ ਰਾਖਾ, ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਗੁੱਡ ਬਾਏ, ਰੱਬ ਰਾਖਾ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਗੁੱਡ।